ਤ੍ਰਿਪਤਾ ਦੇਵੀ ਹੈ ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਸ਼ਿੰਦਰ ਮੁੰਡਾ ਆ, ਇਹ ਬਹੁਤ ਬੀਬਾ ਆ, ਪੱਚੀ ਤੀਹ ਸਾਲ ਤੋਂ ਇਹ ਸੇਵਾ ਕਰ ਕਰ- ਕਰ ਰਿਹਾ ਆ। ਮੇਰਾ ਜਵਾਨ ਬੇਟਾ ਪੂਰਾ ਹੋ ਗਿਆ, ਉਹ ਮਰਨ ਦੇ ਵਿੱਚ ਵੀ ਹਾਜ਼ਰ ਹੁੰਦਾ ਆ, ਵਿਆਹ ਸ਼ਾਦੀ 'ਚ ਵੀ ਹਾਜ਼ਰ ਹੁੰਦਾ, ਜਗਰਾਤੇ ਤੇ ਵੀ ਹਾਜ਼ਰ ਹੁੰਦਾ। ਇਹਨੇ ਜਨਤਾ ਦੀ ਬੜੀ ਸੇਵਾ ਕੀਤੀ ਹੈ। ਇਹਨੂੰ ਪਰਮਾਤਮਾ ਨੇ ਇੱਕ ਮੌਕਾ ਦਿੱਤਾ ਹੈ। ਅਸੀਂ ਉਹ ਇਹ 'ਚ ਬੜਾ ਖੁਸ਼ ਹਾਂ ਤੇ ਇਹਨੂੰ ਕਾਮਯਾਬ ਬਣਾਇਆ ਜਾਵੇ। ਮੇਰਾ ਬੇਟਾ ਕਾਮਯਾਬ ਹੋਵੇ। ਕਾਂਗਰਸ ਦੀ ਸੀਟ ਮਿਲੀ ਹੈ ਇਹਨੂੰ, ਇਹਨੂੰ ਹੀ ਵੋਟ ਪਏਗੀ, ਜਿਨ੍ਹਾਂ ਨੇ ਬਹੁਤ ਲੋਕਾਂ ਦੇ ਕੰਮ ਸਵਾਰੇ ਆ ਤੇ ਅੱਗੇ ਵੀ ਸਵਾਰਨੇ ਆ, ਅੱਗੇ ਵੀ ਬਹੁਤ ਕੰਮ ਕਰਨੇ ਆ। ਇਹਨੇ ਮੌਕਾ ਹੀ ਨਹੀਂ ਦੇਣਾ ਇਹਨੂੰ ਕੰਮ ਕਰਨ ਦਾ। ਇਹਨੇ ਇਹਨੇ ਆਪੇ ਲੋਕਾਂ ਦੇ ਬੂਹੇ ਖੜਕਾ ਕੇ, ਗਲੀ ਗਲੀ 'ਚ ਜਾ ਕੇ ਇਹਨੇ ਪੁੱਛਣਾ ਆ ਕਿ ਤੁਸੀਂ ਦੱਸੋ ਤੁਹਾਡਾ ਕੀ ਕੰਮ ਆ, ਮੈਂ ਤੁਹਾਡੇ ਕੰਮ ਕਰਾਉਣ ਵਾਸਤੇ ਹੀ ਖੜਾ ਆ ਤੇ ਜੋ ਵੀ ਤੁਹਾਡੀਆਂ ਮਜਬੂਰੀਆਂ ਆ, ਤੁਹਾਡੇ ਕੰਮ ਆ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੀ ਸੇਵਾ ਕਰਾਂਗਾ। ਮੈਂ ਇਲਾਕੇ ਤੁਹਾਡੇ ਦਾ, ਤੁਹਾਡਾ ਬੱਚਾ ਆ, ਤੁਹਾਡਾ ਭਰਾ ਆ, ਤੁਹਾਡਾ ਵੀਰ ਆ। ਮੈਂ ਤੁਹਾਡੇ ਵਾਸਤੇ ਹੀ ਜਨਮ ਲਿਆ ਆ, ਪੈਦਾ ਹੋਇਆ ਆ। ਮੈਂ ਤੁਹਾਡੀ ਹੀ ਜਨਤਾ ਦੀ ਸੇਵਾ ਕਰਨੀ ਹੈ। ਲੀਡਰ ਤੇ ਬਹੁਤ ਆਏ ਆ ਤੇ ਉਹਨਾਂ ਨੇ ਸਾਡਾ ਕੁਝ ਨਹੀਂ ਸੋਚਿਆ, ਕੁਝ ਨਹੀਂ ਕੀਤਾ। ਚਲੋ ਅਸੀਂ ਇਸ- ਇਸ ਗੱਲ ਤੇ ਨਹੀਂ ਆਂਦੇ। ਝਾੜੂ ਵਾਲਾ ਆਇਆ ਆ, ਇਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ, ਕੋਈ ਸਾਡੇ ਘਰ ਨਹੀਂ ਆਇਆ। ਮੇਰਾ ਬੇਟਾ ਪੂਰਾ ਹੋ ਗਿਆ। ਜਦੋਂ ਵੋਟਾਂ ਪੈਣੀਆਂ ਸੀਆਂ, ਇਹਨਾਂ ਨੇ ਲੈਣੀਆਂ ਸੀਆਂ, ਉਦੋਂ ਗਲੀ ਗਲੀ, ਬਾਜ਼ਾਰ ਬਾਜ਼ਾਰ, ਘਰ ਘਰ ਬੂਹੇ ਖੜਕਾਉਂਦੇ ਸੀ, ਸਾਨੂੰ ਕਾਮਯਾਬ ਬਣਾਓ। ਲੋਕਾਂ ਨੇ ਵੋਟਾਂ ਪਾਈਆਂ, ਇਹਨਾਂ ਨੂੰ ਕਾਮਯਾਬ ਬਣਾਇਆ। ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਦਾ ਲੇਡੀਜ਼ ਨੂੰ ਇਹਨਾਂ ਨੂੰ ਦੇਵਾਂਗੇ, ਇਹਨਾਂ ਦੇ ਖਾਤੇ 'ਚ ਪਾਵਾਂਗੇ। ਇਹਨਾਂ ਨੇ ਇਹ ਕੀਤਾ, ਜਿਹੜਾ ਹਜ਼ਾਰ ਹਜ਼ਾਰ ਰੁਪਈਆ ਆ, ਉਹ ਇਹਨਾਂ ਨੇ ਆਪਣੇ ਖਾਤਿਆਂ 'ਚ ਪਾ ਲਿਆ। ਡਿਪੂਆਂ ਦਾ ਰਾਸ਼ਨ ਜਿਹੜਾ ਗਰੀਬਾਂ ਦਾ, ਇਹ ਬੰਦ ਕਰਾਤਾ, ਜਿਹੜਾ ਕਿ ਬਾਦਲ ਨੇ ਰਾਸ਼ਨ ਜਿਹੜਾ ਸੀ ਦੋ ਰੁਪਏ ਕਿਲੋ ਆਟਾ, ਕਣਕ ਸੀ, ਉਹ ਇਹਨਾਂ ਨੇ ਬੰਦ ਕਰਾਤੀ ਹੈ। ਅਸੀਂ ਇਹਨਾਂ ਦੇ ਬਰਖਲਾਫ ਹੈ। ਅਸੀਂ ਇਹਨਾਂ ਦੇ ਬਿਲਕੁਲ ਅਸੀਂ ਇਹਨਾਂ ਦੇ ਬਰਖਲਾਫ ਹੈ। ਅਸੀਂ ਇਹਨਾਂ ਨੂੰ ਬਾਈਕਾਟ ਹੈ ਸਾਡੀ।
ਉਰਫ ਸ਼ਿੰਦਰ ਪ੍ਰਧਾਨ, ਵਾਰਡ ਨੰਬਰ ਬਾਈ ਤੋਂ ਕਾਂਗਰਸ ਦਾ ਪ੍ਰਤਿਆਸ਼ੀ।
ਹਾਂਜੀ, ਅੱਜ ਤੁਸੀਂ ਆਪਣੀ ਵਾਰਡ ਦੇ ਵਿੱਚੋਂ ਕੀ ਤੁਹਾਨੂੰ ਰਿਸਪੌਂਸ ਮਿਲਦਾ ਪਿਆ ਕੰਪੇਨਿੰਗ ਦੇ ਦੌਰਾਨ?
ਮੇਰੀ ਵਾਰਡ ਦੇ ਵਿੱਚ ਲੋਕ ਮੈਨੂੰ ਬਹੁਤ ਪਿਆਰ ਕਰ ਰਹੇ ਔਰ ਮੈਨੂੰ ਬਹੁਤ ਪਿਆਰ ਭਰੀਆਂ ਜਿਹੜੀਆਂ ਮੈਨੂੰ ਮੇਰੀਆਂ ਜਿਹੜੀਆਂ ਮੇਰੀ ਮਾਵਾਂ ਮੈਨੂੰ ਗਲ ਨਾਲ ਲਾ ਰਹੀਆਂ, ਭੈਣਾਂ ਮੈਨੂੰ ਆਸ਼ੀਰਵਾਦ ਦੇ ਰਹੀਆਂ, ਭਰਾ ਮੈਨੂੰ ਦਿਲ ਨਾਲ ਲਾ ਰਹੇ ਆ ਤੇ ਬਹੁਤ ਵਧੀਆ ਮੈਨੂੰ ਇਸ ਵਾਰਡ 'ਚੋਂ ਰਿਸਪੌਂਸ ਮਿਲਿਆ। ਔਰ ਉਹਨਾਂ ਨੂੰ ਲੋਕਾਂ ਦੀ ਇਹੋ ਹੀ ਆਵਾਜ਼ ਆ ਕਿ ਅਸੀਂ ਸ਼ਿੰਦਰ ਪ੍ਰਧਾਨ ਨੂੰ ਕਾਂਗਰਸ ਦਾ ਜੋ ਬਟਨ ਦਬਾ ਕੇ ਉਹ ਹਾਊਸ ਦੇ ਵਿੱਚ ਭੇਜਣ ਦੀ ਉਹਨਾਂ ਦੀ ਤਿਆਰੀ ਹੈ ਜੀ।
ਅੱਜ ਦਾ ਜਿਹੜਾ ਯੂਥ ਹੈ ਨਸ਼ਿਆਂ ਵੱਲ ਤੁਰ ਰਿਹਾ, ਉਹਨਾਂ ਵੱਲੋਂ ਕੀ ਕਹਿਣਾ ਚਾਹੋਗੇ ਤੇ ਪਹਿਲ ਦੇ ਆਧਾਰ ਤੇ ਤੁਹਾਡੇ ਕੀ ਕੰਮ ਹੋਣਗੇ ਜਿੱਤਣ ਤੋਂ ਬਾਅਦ?
ਮੇਰਾ ਮਕਸਦ ਹੀ ਇਹੋ ਹੀ ਹੈ, ਅੱਜ ਜੋ ਕਿ ਵਾਰਡ ਦੇ ਵਿੱਚ ਜਿੰਨਾ ਨਸ਼ਾ ਪਲਪ ਰਿਹਾ ਵਾ ਔਰ ਉਹ ਨਸ਼ੇ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖੋ, ਇਹ ਉਹਨਾਂ ਦੀ ਪੀੜਾ ਨੂੰ ਸਮਝੋ, ਉਸ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਲਾਲ ਇਸ ਦੁਨੀਆ ਤੋਂ ਚਲੇ ਗਏ ਆ। ਤੇ ਮੇਰਾ ਮੇਨ ਮਕਸਦ ਕ- ਇੱਥ- ਇੱਥੋਂ ਨਸ਼ੇ ਨੂੰ ਖਤਮ ਕਰਨਾ ਨਹੀਂ ਰਹੇਗਾ।
ਸੀਵਰੇਜ ਦੀ ਤੇ ਪਾਣੀ ਦੀ ਬੜੀ ਕੰ- ਸਮੱਸਿਆ।
ਮੈਂ ਸਭ ਤੋਂ ਵੱਡੀ ਜਿਹੜੀ ਅੱਜ ਅਹ, ਵਾਰਡ ਦੇ ਵਿੱਚ ਜਿਹੜੀ ਕੰਪਲੇਨਸ ਮਿਲੀਆਂ ਮੈਨੂੰ, ਉਹ ਇਹ ਗੱਲ ਦੀਆਂ ਨੇ ਕਿ ਵੀ ਸਾਡੇ ਜਿਹੜਾ ਗੰਦਾ ਪਾਣੀ ਬਹੁਤ ਆ ਰਿਹਾ ਵਾ, ਸੀਵਰੇਜ ਬੰਦ ਆ, ਉਹ ਜਿਹੜੀਆਂ ਜ਼ਰੂਰਤਾਂ ਹੈਗੀਆਂ ਨੇ ਲੋਕਾਂ ਨੂੰ, ਉਹ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਨੇ ਲੋਕਾਂ ਨੇ। ਇੱਕ ਦੇਖੋ, ਦੋ ਹਜ਼ਾਰ ਜਿਹੜਾ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਮੈਂਡੇਟ ਦੇ ਨਾਲ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਜਿਤਾਇਆ ਸੀ, ਲੇਕਿਨ ਇਹ ਲੋਕਾਂ ਦੀਆਂ ਜਿਹੜੀਆਂ ਖਰੇ ਨਹੀਂ ਉਤਰ ਸਕੇ, ਉਹ ਕੰਮ ਦੇ ਵਿੱਚ ਅਹ, ਖਰੇ ਨਹੀਂ ਉਤਰ ਸਕੇ। ਅੱਜ ਤੁਸੀਂ ਦੇਖ ਲਓ ਕੀ ਹਾਲ ਆ, ਮੇਰੀ ਵਾਰਡ ਦੇ ਵਿੱਚ ਜਾ ਕੇ ਦੇਖੋ, ਭਾਰਤੀ ਦੀ ਬੰਬੀ ਜਾ ਕੇ ਦੇਖੋ ਤੁਸੀਂ। ਇਹ ਸਾਡਾ ਇੱਕ ਏਰੀਆ ਭਾਰਤੀ ਬੰਬੀ ਆ, ਉਹ ਪਿਛਲੇ ਬੰਨੇ ਕੱਚ- ਅਹ ਕਾਫੀ ਕੱਚਾ ਏਰੀਆ। ਮੋਹਕਮਪੁਰੇ ਦੀ ਗਲੀਆਂ ਦੇਖ ਲਓ ਤੁਸੀਂ ਜਾ ਕੇ। ਕੱਲ ਮੈਂ ਡੋਰ ਟੂ ਡੋਰ ਜਦੋਂ ਕਰਦਾ, ਬੜੀ ਮਨ ਨੂੰ ਤਕਲੀਫ ਹੁੰਦੀ ਆ, ਉਹ ਲੋਕਾਂ ਦਾ ਰੋਸ਼ ਹੁੰਦਾ। ਕਈ ਤਾਂ ਲੋਕ ਕਹਿੰਦੇ ਜੀ ਅਸੀਂ ਐਤਕੀ ਤੇ ਵੋਟ ਹੀ ਨਹੀਂ ਪਾਣੀ ਹੈ। ਉਹਨਾਂ ਦਾ ਗੁੱਸਾ, ਮੈਂ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਜੀ ਉਹਨਾਂ ਦਾ ਗੁੱਸਾ ਬਹੁਤ ਜਾਇਜ਼ ਹੈ ਕਿ ਜਦੋਂ ਅਸੀਂ ਅਹ, ਜਦੋਂ ਬਣਾ ਕੇ ਭੇਜ ਦਿੰਦੇ ਆ, ਲੋਕ ਸਭਾ ਦੇ ਵਿੱਚ ਅਹ, ਭੇਜਦੇ ਆ ਜਾਂ ਆਪਾਂ ਵਿਧਾਨ ਸਭਾ ਦੇ ਵਿੱਚ ਭੇਜਦੇ ਆ, ਇਹਨਾਂ ਦੀ ਸਰਕਾਰ ਇੰਨੀ ਹੈ ਕਿਉਂਕਿ ਸਾਡੀ ਦੇ ਅਹ, ਇਹਨਾਂ ਨੇ ਐਮਪੀ ਬਣਾ ਕੇ ਉਹਨੂੰ ਭੇਜਿਆ। ਅਸੀਂ ਤੇ ਗੁਰਜੀਤ ਸਿੰਘ ਔਜਲਾ ਜੀ ਐਮਪੀ ਬਣਾ ਕੇ, ਉਹ ਤੇ ਬਹੁਤ ਜ਼ਿਆਦਾ ਮੁੱਦੇ ਉਠਾਉਂਦੇ ਆ ਆਪ- ਆਪਣੇ ਅੰਮ੍ਰਿਤਸਰ ਵਾਸਤੇ, ਲੇਕਿਨ ਇਹਨਾਂ ਦੇ ਵਿਧਾਨ ਸਭਾ ਦੇ ਵਿੱਚ ਸਾ- ਕੋਈ ਮੁੱਦਾ ਹੀ ਨਹੀਂ ਉਠਾਇਆ ਜਾਂਦਾ, ਲੋਕਾਂ ਦੀ ਆਵਾਜ਼ ਹੀ ਨਹੀਂ ਉਠਾਈ ਜਾਂਦੀ। ਔਰ ਸਾਡੇ ਜਿਹੜੇ ਐਮਐਲਏ ਜੀਵਨਜੋਤ ਕੌਰ ਜੀ, ਉਹ ਜਾ ਕੇ ਅਹ, ਤੁਸੀਂ ਸਰਵੇ ਤੇ ਕਰੋ, ਲੋਕਾਂ ਦਾ ਉਹਨਾਂ ਪ੍ਰਤੀ ਕੀ ਰਵੱਈਆ ਜੀ।
ਆਪਣੇ ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੀ ਵਾਰਡ ਦੇ ਮੈਸੇਜ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਮੈਨੂੰ ਇੱਕੀ ਤਰੀਕ ਵਾਲੇ ਦਿਨ ਤਿੰਨ ਨੰਬਰ ਬਟਨ ਹੈ, ਚੌ ਨਿਸ਼ਾਨ ਹੱਥ ਦੇ ਵਿੱਚ ਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਕਰੋ ਔਰ ਜਿਹੜਾ ਮੈਂ ਉਹਨਾਂ ਦੇ ਜਿਹੜੇ ਕੰਮਾਂ ਦੇ ਖਰਾ ਉਤਰ ਸਕਾਂ। ਔਰ ਮੈਂ ਵਿਸ਼ਵਾਸ ਦਿੰਦਾ ਔਰ ਗਰੰਟੀ ਵੀ ਦਿੰਦਾ ਕਿ ਮੈਂ ਲੋਕਾਂ ਦੇ ਵਿੱਚ ਔਰ ਵਾਰਡ ਦੇ ਵਿੱਚ ਹਮੇਸ਼ਾ ਬਣਿਆ ਰਹੂੰਗਾ ਔਰ ਅਗਲੀ ਵਾਰੀ ਮੈਂ ਇੰਨਾ ਕੰਮ ਕਰਾਂ ਕਿ ਮੈਂ ਆਪਣੇ ਪਿਆਰੀ ਜਨਤਾ ਕੋਲ ਵੋਟ ਮੰਗਣ ਜਾਵਾਂ ਹੀ ਨਾ, ਕਿਉਂਕਿ ਕੰਮ ਹੀ ਉਹਨਾਂ ਦੇ ਇੰਨਾ ਕਰਦਾ ਕਿ ਉਹ ਆਪਣੇ ਆਪ ਵੋਟ ਪਾਣਗੇ।
वीर सिंह प्रधान, उत्तर प्रदेश कल्याण परिषद पंजाब, इसी वार्ड का रहने वाला हूँ। और मैं यहाँ पर जितने भी जो दूसरे स्टेट के लोग रहते हैं या यहाँ के लोकल लोग हैं, आ, ये इलाका सारा जो है ज़्यादातर हम जानते हैं बाहर के लोग पचहत्तर परसेंट इस इलाके में आके बसे हैं और जो यहाँ के लोकल लोग हैं उनके साथ हमारा भाईचारा बहुत अच्छा है। हम जो है ये चाहते हैं इस इलाके में जो मेहनती आदमी हो उसको जिताया जाए। तो हमने देखा यहाँ पर जितने भी कैंडिडेट खड़े हुए हैं सब वो जिस तरह जो है बरसात का सीज़न होता है और एक जानवर निकलता है, उसी तरह ये लोग जो है ना इस समय निकले हुए हैं। आज से डेढ़ साल पहले हुआ था चुनाव होगा चुनाव होगा, सभी पार्टी के लोग आकर इश्तहार लगा गए। अब ये हो गया चुनाव नहीं होगा, इसके बाद वो नज़र नहीं आए। लेकिन एक छिंदर प्रधान ही ऐसे हैं जो सुरेंद्र सिंह बिरलान की जो हम देखते हैं चौबीस पच्चीस साल से मेरा इनका संबंध है। ये हमेशा गलियों में लोगों के साथ संपर्क में रहे, कोई चाचा वर्गा, कोई ताया वर्गा, कोई बाप वर्गा, कोई भाई वर्गा, सबके गले मिलाना, हर किसी के सुख बिना जीते बिना काउंसलर के बिना किसी पद के लोगों के साथ चलते रहे। और मुझे लगता है जीतने के बाद तो इनको एक जिम्मेदारी मिल जाएगी और दिल से जो है मेहनत से काम करेंगे और हर एक किसी के सुख दुख में काम आएंगे। और ये नशा के बहुत खिलाफ हैं और इनको हम लोग जोर देंगे कि जो है नशा का समाधान कराएं। धन्यवाद।